ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back Kawar batth pigeon. ਤੇ ਸਭ ਤੋਂ ਪਹਿਲਾਂ ਜੀ ਆ ਜੀ ਸਾਡੇ ਸਭ ਨੂੰ ਪਤਾ ਹੀ ਆ ਤੇ ਸਾਡੇ ਦਸ ਗੁਰੂ ਸਾਹਿਬਾਨ ਜੀ, ਠੀਕ ਹੈ ਜੀ, ਇਹਨਾਂ ਦਾ ਹੀ ਓਟ ਆਸਰਾ ਲੈ ਕੇ ਜਿਹੜਾ ਵਾ ਅਸੀਂ ਚੱਲਦੇ ਆ, ਠੀਕ ਹੈ ਜੀ।
ਨੇ ਉਸਤਾਦ ਸਾਹਿਬ ਬੈਠ ਬੈਠੇ ਆ ਸਾਰੇ, ਸਾਰਿਆਂ ਦੀ ਰਜਾਮੰਦੀ ਦੇ ਨਾਲ।
ਤੇ ਬਿਲਕੁਲ ਜੀ ਲਾਟੀ ਸਾਹਿਬ ਜੀ, ਤੁਹਾਡੇ ਵੱਲੋਂ ਕਮੇਟੀ ਵੱਲੋਂ ਇਹ ਫੈਸਲਾ ਦੱਸ ਹੀ ਦਿੱਤਾ, ਤੁਸੀਂ ਵੀ ਆਪਣੇ ਵਿਊ ਪੁਆਇੰਟ ਦੇ ਦਿਓ ਜੀ।
ਹਾਂਜੀ। ਹਾਂਜੀ, ਜੋ ਫੈਸਲਾ ਹੋਇਆ ਉਹ ਬਿਲਕੁਲ ਠੀਕ ਹੋਇਆ, ਕਿਉਂਕਿ ਇਹਨਾਂ ਦੀ ਕਬੂਤਰੀ ਕੱਟੀ ਗਈ ਸੀ ਔਰ ਖੁਦ ਇਹਨਾਂ ਨੇ ਆਪ ਕਿਹਾ ਕਿ ਮੇਰੀ ਕਬੂਤਰੀ ਕੱਟੀ ਗਈ ਔਰ ਇਹਨਾਂ ਦੀ ਸਹਿਮਤੀ ਨਾਲ ਹੀ ਇਹ ਕਬੂਤਰੀ ਕੱਟੀ ਗਈ।
ਹੂੰ ਠੀਕ ਠੀਕ। ਹਾਂਜੀ ਸੰਜੂ ਸਾਹਿਬ ਜੀ।
ਹਾਂਜੀ ਹਾਂਜੀ, ਇਹਨਾਂ ਦੀ ਸਹਿਮਤੀ ਨਾਲ ਹੀ ਹੋਇਆ ਜੀ ਫੈਸਲਾ ਕਿ ਇਹਨਾਂ ਦੀ ਕਬੂਤਰੀ ਕੱਟੀ।
ਹਾਂਜੀ ਕਾਲੇ ਸਾਹਿਬ ਜੀ ਤੁਹਾਡੇ ਵੱਲੋਂ।
ਠੀਕ ਆ ਜੀ, ਇਹਨਾਂ ਦੀ ਸਹਿਮਤੀ ਆ, ਸਾਰਿਆਂ ਦੀ ਬੈਠਿਆਂ ਸਹਿਮਤੀ ਆ ਸਾਰੇ ਉਸਤਾਦਾਂ ਦੀ।
ਹਾਂਜੀ ਖਲੀਫਾ ਸਾਹਿਬ।
ਬਿਲਕੁਲ ਜੀ, ਇਸੇ ਸਹਿਮਤੀ ਨਿਸ਼ਾਨ ਵੀਰ ਜੀ।
ਹਾਂਜੀ ਲਾਲੀ ਉਸਤਾਦ ਜੀ।
ਹਾਂਜੀ ਜੀ, ਕਾਲੇ ਦੀ ਸਹਿਮਤੀ ਨਾਲ ਹੀ ਜੀ, ਜਿਹੜੀ ਕਾਲੇ ਦੀ ਰਿਕਾਰਡਿੰਗ ਆ ਉਹਦੀ ਸਹਿਮਤੀ ਦੇ ਨਾਲ, ਕਾਲੇ ਨਾਲ ਸਹਿਮਤੀ ਕਰਕੇ ਜੀ ਉਹ ਕਬੂਤਰੀ ਕੱਟੀ ਗਈ ਹੈ।
ਹੂੰ ਹਾਂਜੀ ਖਲੀਫਾ ਸਾਹਿਬ।
ਹਾਂਜੀ ਹਾਂਜੀ, ਕੱਟੀ ਗਈ।
ਹਾਂਜੀ ਵੀਰ ਜੀ,
ਠੀਕ ਹੈ ਭਾਜੀ, ਕੱਟੀ ਗਈ।
ਤੁਹਾਡੇ ਵੱਲੋਂ ਵੀ ਸਭ ਦੀ ਹਾਜ਼ਰੀ 'ਚ ਆ, ਠੀਕ ਹੈ ਜੀ। ਹਾਂਜੀ ਨਿਸ਼ਾਨ ਵੀਰ ਜੀ, ਉਸਤਾਦ ਜੀ, ਜੋ ਫੈਸਲਾ ਹੋਇਆ।
ਹਾਂਜੀ ਜੀ, ਮੁਨਸਫ ਦੀ ਜੋ ਰਿਕਾਰਡਿੰਗਾਂ ਸੀ ਉਹਦੇ ਅਧੀਨ ਆ
ਹਾਂਜੀ
ਹਾਂਜੀ।
ਤੇ ਉਸ ਜੋ ਨਿਯਮ ਹੈ ਜੀ ਨੰਗਲੀ ਚੋਂ ਤੇ ਇੱਦਾਂ ਉਹ ਕੱਟੀ ਗਈ ਜੀ ਕਬੂਤਰੀ।
ਹਾਂਜੀ ਕਾਲੇ ਉਸਤਾਦ ਜੀ,
ਠੀਕ ਹੈ ਜੀ, ਜੋ ਵੱਡੇ ਨੇ ਫੈਸਲਾ ਕੀਤਾ ਜੀ ਮਨਜ਼ੂਰ ਹੈ ਮੈਨੂੰ।
ਨੀਵੀਂ ਆਈ।
ਮਤਲਬ ਕਿ ਜੋ ਵੀ ਤੁਹਾਡਾ ਸੋਟ ਆਊਟ ਇਹ ਹੁਣ
ਅੱਗੇ
ਠੀਕ ਹੈ ਜੀ।
ਤੁਹਾਨੂੰ ਮਨਜ਼ੂਰ ਹੈ ਜੀ?
ਤੁਸੀਂ ਤੁਹਾਨੂੰ ਪਤਾ ਜੀ, ਮੈਂ ਨਹੀਂ ਕੋਈ ਰਿਕਾਰਡਿੰਗ ਪਾਉਂਦਾ, ਪਾਊਗਾ
ਮੈਂ ਕੋਈ ਰਿਕਾਰਡਿੰਗ ਪਾਊਂਗਾ ਜੀ, ਜਿਹੜੀ ਗਲਤੀ ਹੋਈ ਉਹ ਨਵੀਂ ਗਲਤੀ ਨਾ ਜੀ, ਆਪਣਾ ਕਹੀ ਭਰਾ ਦੋਵੇਂ ਜਾਣੇ ਨਿਸ਼ਾਨ।
ਵੀ ਕੋਈ ਤੁਹਾਡਾ ਕੋਈ ਹੈ ਤਾਂ ਨਹੀਂ ਆ ਵੀ
ਠੀਕ ਹੈ ਜੀ, ਕੋਈ ਦਬਾਅ ਨਹੀਂ।
ਤੇ ਕੋਈ ਮਤਲਬ ਤੁਹਾਡੇ ਤੇ ਕੋਈ ਪ੍ਰੈਸ਼ਰ ਦਬਾਅ ਤਾਂ ਨਹੀਂ?
ਨਾ ਜੀ, ਮੈਨੂੰ ਤਾਂ ਕੋਈ ਪ੍ਰੈਸ਼ਰ ਨਹੀਂ ਆ, ਜੋ ਮੇਰੇ ਚਾਚੇ ਨੇ ਤੇ ਮੈਂ ਨਵੀਂ ਨੇ ਫੈਸਲਾ ਕਰਤਾ, ਆਪਣਾ ਮਨਜ਼ੂਰ।
ਹਾਂ ਹਾਂਜੀ ਮਨੂ ਸਾਹਿਬ, ਤੁਹਾਡੀ ਹਾਜ਼ਰੀ ਦੇ ਵਿੱਚ ਹੀ ਸਾਰਾ ਜਿਹੜਾ ਹੋਇਆ ਵਾ, ਠੀਕ ਹੈ ਜੀ।
ਹਾਂਜੀ ਹਾਂਜੀ ਉਸਤਾਦ ਜੀ, ਅਹ ਆਪਣੇ ਸਾਰੇ ਉਸਤਾਦ ਜੀ ਹਾਜ਼ਰ ਆ ਜੀ। ਜੋ ਫੈਸਲਾ ਹੋਇਆ ਜੀ ਵੀਰ ਦੀ ਸਹਿਮਤੀ ਦੇ ਨਾਲ ਆ ਜੀ।
ਹਾਂਜੀ ਹੂੰ
ਤੇ ਬਾਕੀ ਆਪਾਂ ਤੇ ਉਹ ਰੱਖਾਂਗੇ ਕਿ ਯਾਰ ਨਾ ਆਪਾਂ ਗਾਂਹ ਰਿਕਾਰਡਿੰਗ ਇਹੋ ਜਿਹੀ ਪਾਈਏ, ਆਪਣੇ ਦੇ ਵਿੱਚ ਉਸਤਾਦਾਂ ਦੇ ਜਿਹੜਾ ਫੈਸਲਾ ਹੋ ਜੇ ਉਹ ਤੋਂ ਵਧੀਆ ਚੀਜ਼ ਕੋਈ ਨਹੀਂ ਹੈਗੀ ਜੀ।
ਹੂੰ
ਠੀਕ ਹੈ ਜੀ।
ਕੋਈ ਨਹੀਂ, ਬਿਲਕੁਲ ਜੀ। ਤੇ ਅੱਗੋਂ ਜੀ ਹਾਂਜੀ ਦਿਲਬਾਗ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਤੇ ਤੁਹਾਡੇ ਗ੍ਰਹਿ ਵਿਖੇ ਬੈਠੇ ਆ ਜੀ ਤੇ
ਹਾਂਜੀ, ਨਹੀਂ, ਇਹ ਗ੍ਰਹਿ ਤੁਹਾਡਾ ਹੀ ਆ, ਸਾਰਿਆਂ ਦਾ ਭਰਾਵਾਂ ਦਾ ਹੀ ਆ। ਤੇ ਜਿਹਦੇ ਮੁੱਦੇ ਤੇ ਬੈਠੇ ਆ ਆਪਾਂ, ਜਿਸ ਤਰ੍ਹਾਂ ਰਾਤ ਜਿਹੜੀਆਂ ਆਪਣੀਆਂ ਆਡੀਓ ਪਈਆਂ ਵੀਰ ਕਾਲੇ ਨੇ ਪਾਈਆਂ, ਸਾਡੇ ਕਾਲਾ ਉਸਤਾਦ ਜੀ ਨੇ, ਨੰਗਲੀ ਵਾਲੇ ਨੇ, ਉਹ ਪਾਈਆਂ ਸੀ ਨਿਸ਼ਾਨ ਤੇ ਕਿ ਇਦਾਂ ਕਰਤਾ, ਧੋਖਾ ਕਰਤਾ, ਮੇਰੀ ਟੀਮ ਮੈਨੂੰ ਫੈਸਲਾ ਨਹੀਂ ਦੇ ਰਹੀ, ਕਿਉਂਕਿ ਕਾਲੇ ਵੀਰ ਨੇ ਕਿਸੇ ਨੂੰ ਆਖਿਆ ਹੀ ਨਹੀਂ ਕਿ ਕੋਈ ਮੇਰਾ ਫੈਸਲਾ ਜਿਹੜਾ, ਜਾਂ ਕਿਸੇ ਆਗੂ ਨੂੰ ਕਿਸੇ ਨੂੰ ਫੋਨ ਨਹੀਂ ਕੀਤਾ ਇਹਨੇ।
ਹੂੰ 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 ਹੂੰ
ਤੇ ਉਹ ਕੋਈ ਵੀ ਫੈਸਲਾ ਜਿਹੜਾ ਉਹਨਾਂ ਚਿਰ ਕਿੱਦਾਂ ਹੁੰਦਾ ਵਾ ਜਿੰਨਾ ਚਿਰ ਕਿਸੇ ਨੂੰ ਕਿਹਾ ਹੀ ਨਹੀਂ ਜਾਂਦਾ ਆਗੂ ਨੂੰ।
ਹੂੰ
ਤੇ ਇਹਨਾਂ ਆਪੇ ਚੁੱਕੀਆਂ, ਚਲੋ ਕੋਈ ਆਪਸੀ ਕੋਈ ਮਾੜਾ ਮੋਟਾ ਕੋਈ ਹੋ ਗਿਆ ਹੋਊਗਾ ਗੱਲਬਾਤ। ਤੇ ਬਾਕੀ ਪਿਆਰ ਇਹਨਾਂ ਦਾ ਪੂਰਾ ਹੀ ਸਾਰਾ, ਜੋ ਵੀ ਆ ਬਾਜ਼ੀਆਂ ਵੀ ਇਹਨਾਂ ਦੀਆਂ ਲੱਗੀਆਂ ਪਿਆਰ ਨਾਲ, ਕੋਈ ਸਭ ਕੁਝ ਸਾਰੀ ਗੱਲਬਾਤ ਇਹਨਾਂ ਕਲੀਅਰ ਕਰਤੀ ਆ।
ਹੂੰ ਵੀ ਹੁਣ ਸਾਰੀ ਗੱਲ ਕਲੀਅਰ ਕਲੈਰੀਫਾਈ ਹੋ ਗਈ ਆ ਜੀ। ਹੂੰ
ਪਰ ਇਹਦੇ ਵਿੱਚ ਦੋ ਗੱਲਾਂ ਜ਼ਰੂਰ ਕਲੀਅਰ ਹੋਈਆਂ ਕਿ ਜਿਹੜਾ ਕਬੂਤਰ ਆ, ਇਹ ਕਾਲੇ ਉਸਤਾਦ ਨੇ ਆਪ ਮੈਨੂੰ ਮੇਰੀ ਗੱਲ ਉਸ ਵਕਤ ਜਦੋਂ ਕਬੂਤਰ ਆਇਆ ਉਦੋਂ ਗੱਲ ਚੱਲ ਰਹੀ ਸੀ ਵੀਰ ਬੱਚੇ ਸਾਡੇ ਨਾਲ ਕਾਲੇ ਉਸਤਾਦ ਨਾਲ, ਤੇ ਉਹ ਰਿਕਾਰਡਿੰਗ ਜਿਹੜੀ ਮੌਕੇ ਦੀ ਹੋ ਗਈ ਸੀ, ਤੇ ਉਦੋਂ ਜਿਹੜਾ ਵਾ ਉਦੋਂ ਹੀ ਕਬੂਤਰ ਆ ਕੇ ਇੱਕਦਮ ਜਿਹੜਾ ਬਹਿ ਕੇ ਤੇ ਕੱਟਿਆ ਗਿਆ, ਜਦੋਂ ਚਮਕਾਰ ਜਦੋਂ ਦੱਸਿਆ।
ਹੂੰ
ਇਹ ਚੀਜ਼ ਜਿਹੜੀ ਆ ਇਹ ਇਸ ਕਰਕੇ ਜਿਹੜਾ ਸਾਰੀ ਜਿੰਨੇ ਵੀ ਮੈਂਬਰ ਆ, ਜਿੰਨੇ ਸੀਨੀਅਰ ਆਏ ਆ, ਇਹਨਾਂ ਸਾਰਿਆਂ ਰਲ ਕੇ ਫੈਸਲਾ ਵੀਰ ਕਾਲੇ ਦੀ ਮਰਜ਼ੀ ਦੇ ਨਾਲ, ਕਿਉਂਕਿ ਕੋਈ ਦਬਾਅ ਨਹੀਂ। ਸਤਿਕਾਰਯੋਗ ਹੈ ਵੀਰ ਸਾਡਾ, ਉਹਦੇ ਕੋਲ ਪੱਗ ਆ, ਜਿੱਦਾਂ ਸਾਡੇ ਕੋਲ ਪੱਗ ਆ ਤੇ ਉਹ ਵੀ ਸਤਿਕਾਰਯੋਗ ਆ, ਨਿਸ਼ਾਨ ਵੀ ਸਤਿਕਾਰਯੋਗ ਆ। ਇਸ ਕਰਕੇ ਜੋ ਫੈਸਲਾ ਸਾਡੀ ਟੀਮ ਦਾ ਸੀ ਉਹ ਅੱਜ ਨਿਬੜ ਗਿਆ। ਬਾਕੀ ਸਾਰੇ ਵੀਰਾਂ ਨੂੰ, ਸਾਰੀ ਟੀਮ ਨੂੰ ਇਹੋ ਗੱਲ ਕਹਿੰਦੇ ਆ ਕਿ ਕੋਈ ਵੀ ਫੈਸਲਾ ਹੁੰਦਾ ਤਾਂ ਰੌਲਾ ਪਾਉਣ ਤੋਂ ਪਹਿਲਾਂ ਸੀਨੀਅਰ ਬੰਦਿਆਂ ਨੂੰ ਜ਼ਰੂਰ ਦੱਸਿਆ ਕਰੋ।
ਬਿਲਕੁਲ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ।
ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਤੇ ਮਹਿੰਦੂ ਖਲੀਫਾ ਸਾਹਿਬ ਜੀ, ਤੁਸੀਂ ਵੀ ਇੱਥੇ ਹਾਜ਼ਰ ਹੋ, ਤੁਹਾਡੀ ਵੀ ਸਹਿਮਤੀ ਦੇ ਮਤਲਬ ਤੁਹਾਡੀ ਹਾਜ਼ਰੀ 'ਚ ਹੀ ਹੋਇਆ ਸਾਰਾ ਕੁਝ, ਐਗਰੀ ਹੈ?
ਹਾਂਜੀ ਹਾਂਜੀ ਵੀਰ ਜੀ, ਜੋ ਵੀ ਸੀਨੀਅਰ ਉਸਤਾਦਾਂ ਨੇ ਕੀਤਾ ਬਿਲਕੁਲ ਵਧੀਆ ਜੀ।
ਠੀਕ ਹੈ ਜੀ, ਬਿਲਕੁਲ ਜੀ, ਸਭ ਦੀ ਹਾਜ਼ਰੀ ਦੇ ਵਿੱਚ ਇਹ ਜਿਹੜਾ ਫੈਸਲਾ ਵਾ ਹੋ ਗਿਆ ਵਾ ਤੇ ਸਭ ਭਰਾ ਵਾ ਜੀ ਆਪਸ ਦੇ ਵਿੱਚ, ਠੀਕ ਹੈ ਜੀ। ਤੇ ਬਾਕੀ ਵੱਧ ਤੋਂ ਵੱਧ ਜੀ Kawar batth PIGEON ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ।